ਸਿਆਸਤਦਾਨਾਂ ਨੂੰ ਧਰਮ ਦਾ ਸਹਾਰਾ,
ਵੱਡਾ ਭਰਾ ਪ੍ਰਭੂ ਯਿਸੂ ਮਸੀਹ ਆ।
ਮੁੱਦੇ ਨਹੀਂ, ਧਰਮ ਦੇ ਨਾਂ ਤੇ ਵੋਟ।
ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਦੇ ਪੰਜੇ ਨੂੰ ਜਾਣੀ ਚਾਹੀਦੀ ਹੈ।
ਬੇਤੁਕੀ ਬਿਆਨਬਾਜ਼ੀ ਦੁਆਏਗੀ ਜਿੱਤ।
ਇਹ ਜਿੰਨੇ ਗੁਰੂ ਹੈ, ਜਿੰਨੇ ਗੁਰੂ ਹੈ ਭਾਈ, ਇਹ ਹਰੇਕ ਨੇ ਪੰਜਾ ਹੀ ਸੀ। ਹਰੇਕ ਗੁਰੂ ਦਾ, ਜੇ ਤੁਸੀਂ ਪਿਛਲੇ ਗੁਰੂਆਂ ਦਾ ਕਦੀ ਵੀ ਤੁਸੀਂ ਫੋਟੋਆਂ ਕੱਢ ਕੇ ਵੇਖੋ ਤੇ ਹਰੇਕ ਗੁਰੂ ਦਾ ਨਾ, ਬੜੇ ਗੁਰੂਆਂ ਦਾ, ਮਹਾਵੀਰ ਜੀ ਦਾ, ਸਾਡੇ ਗੁਰੂ ਨਾਨਕ ਸਾਹਿਬ ਦਾ, ਬੜਿਆਂ ਗੁਰੂਆਂ ਦਾ ਨਿਸ਼ਾਨ ਪੰਜਾ ਅਕਸਰ ਹੋਇਆ ਕਰਦਾ ਸੀ। ਕਿ ਕਾਂਗਰਸ ਪਾਰਟੀ ਨੇ ਜੇ ਪੰਜਾ ਚੁਣਿਆ ਤਾਂ ਇਹਨਾਂ ਗੁਰੂਆਂ ਕਰਕੇ ਚੁਣਿਆ।
ਮੈਂ ਤੇ ਕਹਿੰਦਾ ਨਾ ਪ੍ਰੋਫਟ ਸਾਹਿਬ, ਸਭ ਤੋਂ ਵੱਡਾ ਜੇ ਧਰਮ ਆ, ਜੇ ਸਭ ਤੋਂ ਵੱਡਾ ਜੇ ਮਸੀਹ ਭਾਈਚਾਰਾ 2024 ਦਾ ਆ, ਤੇ ਸਭ ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਆ। ਸਿੱਖ।
ਸੁਣੋ ਕੀ ਬੋਲ ਰਹੇ ਨੇ ਇਹ ਸਿਆਸਤਦਾਨ। ਨਾ ਧਰਮ ਦੀ ਜਾਣਕਾਰੀ, ਨਾ ਇਤਿਹਾਸ ਦਾ ਕੁਝ ਪਤਾ, ਬਸ ਵੋਟਾਂ ਲਈ ਕੁਝ ਵੀ ਬੋਲ ਦਿਓ, ਕਿਤੇ ਵੀ ਮੂੰਹ ਖੋਲ ਦਿਓ, ਕੁਝ ਵੀ ਪਰੋਸ ਦਿਓ। ਪੰਜਾਬ ਵਿੱਚ ਕੁਝ ਇਹੀ ਹਾਲ ਹੈ ਖੁਦ ਨੂੰ ਲੋਕਾਂ ਦੇ ਨੁਮਾਇੰਦੇ ਦੱਸਣ ਵਾਲਿਆਂ ਦਾ, ਜੋ ਚੋਣ ਪ੍ਰਚਾਰ ਵਿੱਚ ਅੱਜਕੱਲ ਧਰਮ ਦੀ ਠੇਕੇਦਾਰੀ ਕਰ ਰਹੇ ਨੇ। ਲੋਕਾਂ ਲਈ ਤੁਸੀਂ ਹੁਣ ਤੱਕ ਕੀ ਕੀਤਾ? ਜਿੱਤੇ ਤਾਂ ਸੂਬੇ ਲਈ ਸਾਡਾ ਕੀ ਰੋਡ ਮੈਪ ਹੈ? ਜਾਂ ਤਾਂ ਇਹਨਾਂ ਸਿਆਸਤਦਾਨਾਂ ਕੋਲ ਦੱਸਣ ਲਈ ਕੁਝ ਵੀ ਨਹੀਂ, ਜਾਂ ਫਿਰ ਵੋਟ ਲੈਣ ਲਈ ਧਰਮ ਵਾਲਾ ਰਸਤਾ ਜ਼ਿਆਦਾ ਆਸਾਨ ਲੱਗਦਾ ਹੈ। ਕਾਰਨ ਕੋਈ ਵੀ ਹੋਵੇ, ਪਰ ਇਹਨਾਂ ਦੀ ਬੋਲਬਾਣੀ ਇਤਰਾਜ਼ਯੋਗ ਹੈ।
ਇਹ ਜਿੰਨੇ ਗੁਰੂ ਹੈ, ਜਿੰਨੇ ਗੁਰੂ ਹੈ ਭਾਈ, ਇਹ ਹਰੇਕ ਨੇ ਪੰਜਾ ਹੀ ਸੀ। ਹਰੇਕ ਗੁਰੂ ਦਾ, ਜੇ ਤੁਸੀਂ ਪਿਛਲੇ ਗੁਰੂਆਂ ਦਾ ਕਦੀ ਵੀ ਤੁਸੀਂ ਫੋਟੋਆਂ ਕੱਢ ਕੇ ਵੇਖੋ ਤੇ ਹਰੇਕ ਗੁਰੂ ਦਾ ਨਾ, ਬੜੇ ਗੁਰੂਆਂ ਦਾ, ਮਹਾਵੀਰ ਜੀ ਦਾ, ਸਾਡੇ ਗੁਰੂ ਨਾਨਕ ਸਾਹਿਬ ਦਾ, ਬੜਿਆਂ ਗੁਰੂਆਂ ਦਾ ਨਿਸ਼ਾਨ ਪੰਜਾ ਅਕਸਰ ਹੋਇਆ ਕਰਦਾ ਸੀ। ਕਿ ਕਾਂਗਰਸ ਪਾਰਟੀ ਨੇ ਜੇ ਪੰਜਾ ਚੁਣਿਆ ਤਾਂ ਇਹਨਾਂ ਗੁਰੂਆਂ ਕਰਕੇ ਚੁਣਿਆ।
ਮੈਂ ਤੇ ਕਹਿੰਦਾ ਨਾ ਪ੍ਰੋਫਟ ਸਾਹਿਬ, ਸਭ ਤੋਂ ਵੱਡਾ ਜੇ ਧਰਮ ਆ, ਜੇ ਸਭ ਤੋਂ ਵੱਡਾ ਜੇ ਮਸੀਹ ਭਾਈਚਾਰਾ 2024 ਦਾ ਆ, ਤੇ ਸਭ ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਆ। ਸਿੱਖ।
ਜੀ ਹਾਂ, ਪਹਿਲੀ ਵੀਡੀਓ ਬੀਤੇ ਦਿਨ ਦੀ ਹੈ, ਜਦੋਂ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਦੀ ਧਰਮ ਪਤਨੀ ਅੰਮ੍ਰਿਤਾ ਵੜਿੰਗ ਨੇ ਕਾਂਗਰਸ ਦੇ ਪੰਜੇ ਨੂੰ ਗੁਰੂ ਸਾਹਿਬਾਨਾਂ ਦੇ ਪੰਜੇ ਨਾਲ ਜੋੜ ਦਿੱਤਾ। ਵਿਰੋਧ ਹੋਇਆ ਤਾਂ ਮਾਫੀ ਮੰਗ ਲਈ। ਲੱਗਿਆ ਕਿ ਹੁਣ ਅਜਿਹੇ ਬਿਆਨ ਨਹੀਂ ਆਉਣਗੇ, ਪਰ ਇੱਕ ਦਿਨ ਬਾਅਦ ਹੀ ਭਾਜਪਾ ਲੀਡਰ BonyAjnala ਨੇ ਵੀ ਇੱਕ ਬਿਆਨ ਦੇ ਦਿੱਤਾ, ਜਿਸ ਵਿੱਚ ਉਸਨੇ ਸਿੱਖ ਧਰਮ ਨੂੰ ਛੋਟਾ ਬੱਚਾ ਕਹਿ ਦਿੱਤਾ, ਜਦਕਿ ਯੀਸ਼ੂ ਮਸੀਹ ਨੂੰ ਵੱਡਾ।
ਮੈਂ ਤੇ ਕਹਿੰਦਾ ਨਾ ਪ੍ਰੋਫਟ ਸਾਹਿਬ, ਸਭ ਤੋਂ ਵੱਡਾ ਜੇ ਧਰਮ ਆ, ਜੇ ਸਭ ਤੋਂ ਵੱਡਾ ਜੇ ਮਸੀਹ ਭਾਈਚਾਰਾ 2024 ਦਾ ਆ, ਤੇ ਸਭ ਤੋਂ ਛੋਟਾ ਧਰਮ, ਸਭ ਤੋਂ ਛੋਟਾ ਬੱਚਾ ਉਹ ਸਿੱਖ ਧਰਮ ਆ, ਸਿੱਖਾਂ ਦੀ ਆ। ਸਭ ਤੋਂ ਛੋਟਾ ਭਰਾ ਸਿੱਖ ਆ, ਵੱਡਾ ਭਰਾ ਪ੍ਰਭੂ ਯਿਸੂ ਮਸੀਹ ਆ, ਤੇ ਸਭ ਤੋਂ ਛੋਟਾ ਬੱਚਾ ਸਿੱਖ ਧਰਮ ਦਾ ਆ। 550 ਸਾਲ ਹੋਏ ਆ।
ਕਿਹੜੀ ਭਾਈ?
ਅੰਮ੍ਰਿਤਾ ਵੜਿੰਗ ਵਾਂਗ BonyAjnala ਦਾ ਵੀ ਵਿਰੋਧ ਹੋਇਆ ਤਾਂ ਫਿਰ ਉਹਨਾਂ ਨੇ ਵੀ ਉਹੀ ਕਿਹਾ ਕਿ ਮੇਰੇ ਵੀਡੀਓ ਨਾਲ ਛੇੜਛਾੜ ਕੀਤੀ ਗਈ ਹੈ।
ਕੱਲ੍ਹ ਰਾਤ ਇੱਕ ਸਮਾਗਮ ਵਿੱਚ ਸ਼ਿਰਕਤ ਕਰਦੇ ਹੋਏ ਮੇਰੇ ਦੁਆਰਾ ਦਿੱਤੇ ਗਏ ਬਿਆਨ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ ਹੈ। ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਮੇਰੀ ਐਸੀ ਕੋਈ ਵੀ ਗਲਤ ਭਾਵਨਾ ਨਹੀਂ ਸੀ। ਮੇਰੇ ਬਿਆਨ ਨਾਲ ਛੇੜਛਾੜ ਕੀਤੀ ਗਈ ਹੈ ਤੇ ਕਿਸ ਨੇ ਕੀਤੀ ਹੈ ਇਹ ਵੀ ਮੈਨੂੰ ਪਤਾ ਹੈ। ਜਿਸ ਧਰਮ ਵਿੱਚ ਮੇਰਾ ਜਨਮ ਹੋਇਆ ਹੈ ਉਹ ਸਰਬ ਸਾਂਝੀਵਾਲਤਾ ਦੀ ਪ੍ਰੇਰਨਾ ਕਰਦਾ ਹੈ। ਮੈਂ ਹਰ ਇੱਕ ਧਰਮ ਤੇ ਭਾਈਚਾਰੇ ਦਾ ਦਿਲੋਂ ਸਤਿਕਾਰ ਕਰਦਾ ਸੀਗਾ, ਹੈਗਾ ਤੇ ਰਹਾਂਗਾ, ਕਰਦਾ ਰਹਾਂਗਾ। ਜਿਸ ਕਿਸੇ ਨੂੰ ਮੇਰੇ ਇਸ ਬਿਆਨ ਨਾਲ ਮਾਸਾ ਵੀ ਠੇਸ ਪਹੁੰਚੀ ਹੈ, ਮੈਂ ਉਸ ਤੋਂ ਮਾਫੀ ਮੰਗਦਾ ਹਾਂ।
ਉਧਰ ਐਸਜੀਪੀਸੀ ਨੇ ਵੀ ਇਸ ਬਿਆਨ ਦੀ ਨਿਖੇਧੀ ਕੀਤੀ ਹੈ। ਗੁਰਚਰਨ ਸਿੰਘ ਗਰੇਵਾਲ ਨੇ BonyAjnala ਨੂੰ ਸਿੱਖ ਧਰਮ ਦੀਆਂ ਕੁਰਬਾਨੀਆਂ ਵੀ ਯਾਦ ਕਰਵਾਈਆਂ।
ਅੱਜ ਪਤਾ ਲੱਗਾ ਕਿ ਜੇ ਇੱਕ BonyAjnala ਨਾਮ ਦੇ ਵਿਅਕਤੀ ਨੇ, ਜਿਹੜੇ ਪਹਿਲਾਂ ਕਿਸੇ ਸਮੇਂ ਅਕਾਲੀ ਦਲ ਵਿੱਚ ਰਹੇ ਤੇ ਅੱਜ ਕੱਲ੍ਹ ਭਾਰਤੀ ਜਨਤਾ ਪਾਰਟੀ ਦਾ ਝੰਡਾ ਚੁੱਕ ਕੇ ਲੜਾਈ ਲੜ ਰਹੇ ਨੇ, ਕਿਸੇ ਵੀ ਪਾਰਟੀ ਦੇ ਵਿੱਚ ਕੋਈ ਵੀ ਸ਼ਾਮਲ ਹੋਵੇ ਕੋਈ ਇਤਰਾਜ਼ ਨਹੀਂ, ਹਰ ਵਿਅਕਤੀ ਨੂੰ ਆਪਣਾ ਹੱਕ ਹੈ, ਪਰ ਉਹ ਧਰਮ ਨੂੰ ਤੁਲਨਾ ਕਰ ਰਹੇ ਆ। ਉਹ ਕਹਿ ਰਹੇ ਆ ਕਿ ਕ੍ਰਿਸਚੀਅਨ ਧਰਮ ਜਿਹੜਾ ਵਾ ਬਹੁਤ ਵੱਡਾ ਵਾ ਅਤੇ ਜਿਹੜਾ ਸਿੱਖ ਧਰਮ ਆ ਇਹ ਬੱਚਾ ਧਰਮ ਆ। ਸੋ ਮੈਨੂੰ ਇੱਦਾਂ ਲੱਗਦਾ ਕਿ ਬੌਧਿਕਤਾ ਜਿਹੜਾ ਪੱਧਰ ਹੈ ਉਹ ਇੰਨਾ ਕੁ ਨਿਘਾਰ ਗਿਆ ਕਿ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੀ ਨਹੀਂ ਹੈ। ਗੁਰੂ ਸਾਹਿਬ ਦੀ ਕਿਰਪਾ ਨਾਲ ਉਹ ਇੱਕ ਸਿੱਖ ਪਰਿਵਾਰ ਦੇ ਅੰਦਰ ਜਨਮੇ ਨੇ ਅਤੇ ਚੰਗੀ ਉਹਨਾਂ ਨੇ ਸਿੱਖ ਪਰਿਵਾਰ ਦੇ ਅੰਦਰ ਰਹਿ ਕੇ ਆਪਣੀ ਕਹਿ ਲਈਏ ਵੀ ਬੁੱਧੀ ਮੁਤਾਬਕ ਆਪਣੀ ਜ਼ਿੰਦਗੀ ਜਿਉਈ ਹੈ। ਅੱਜ ਚੋਣਾਂ ਲੈਣ ਵਾਸਤੇ ਕਿਸੇ ਇੱਕ ਵਰਗ ਦੇ ਜਲਸੇ ਵਿੱਚ ਜਾ ਕੇ ਉੱਥੇ ਧਰਮ ਨੂੰ ਛੋਟਾ ਵੱਡਾ ਕਰ ਰਹੇ ਨੇ। ਕੀ ਅਧਿਕਾਰ ਆ ਜੀ ਬੋਨੀ ਨੂੰ ਕਿ ਉਹ ਇਹ ਸਿੱਖ ਧਰਮ ਨੂੰ ਇੱਕ ਬੱਚਾ ਧਰਮ ਦੇ ਬੱਚੇ ਦੇ ਤੌਰ 'ਤੇ ਜ਼ਿਕਰ ਕਰੇ?
ਵੈਸੇ BonyAjnala ਨੇ ਇਹ ਬਿਆਨ ਉਦੋਂ ਦਿੱਤਾ ਸੀ ਜਦੋਂ ਅੰਮ੍ਰਿਤਸਰ ਤੋਂ ਭਾਜਪਾ ਦੇ ਉਮੀਦਵਾਰ ਤਰਨਜੀਤ ਸਿੰਘ ਸੰਧੂ ਸਟੇਜ ਤੇ ਮੌਜੂਦ ਸਨ। ਦੱਸਣਯੋਗ ਹੈ ਕਿ ਤਰਨਜੀਤ ਸਿੰਘ ਸੰਧੂ ਤੇਜਾ ਸਿੰਘ ਸਮੁੰਦਰੀ ਦੇ ਪੋਤਰੇ ਨੇ, ਭਾਜਪਾ ਦੇ ਉਮੀਦਵਾਰ ਵੀ ਨੇ। ਸੰਧੂ ਆਪਣੇ ਪਿਤਾ ਅਤੇ ਦਾਦੇ ਦੇ ਸਿੱਖ ਧਰਮ ਵਿੱਚ ਪਾਏ ਯੋਗਦਾਨ ਬਾਰੇ ਵੋਟਰਾਂ ਨੂੰ ਦੱਸਦੇ ਵੀ ਨੇ, ਪਰ ਜਦੋਂ ਬੋਨੀ ਇਹ ਸਭ ਬੋਲ ਰਹੇ ਸਨ ਉਹ ਵੀ ਕੁਝ ਨਹੀਂ ਬੋਲੇ, ਜਿਸ ਨੂੰ ਲੈ ਕੇ ਵੀ ਗੁਰਚਰਨ ਸਿੰਘ ਗਰੇਵਾਲ ਨੇ ਸਵਾਲ ਖੜੇ ਕੀਤੇ ਨੇ।
ਮੈਂ ਹੈਰਾਨ ਹਾਂ ਇਸ ਗੱਲ 'ਤੇ ਕਿ ਅੰਮ੍ਰਿਤਸਰ ਸਾਹਿਬ ਤੋਂ ਇੱਕ ਭਾਜਪਾ ਦੇ ਉਮੀਦਵਾਰ ਦੇ ਵਜੋਂ ਮੈਦਾਨ 'ਚ ਉਤਰੇ ਨੇ ਤਰਨਜੀਤ ਸਿੰਘ ਸੰਧੂ, ਜਿਹੜੇ ਕਿ ਇਹ ਗੱਲ ਦਾ ਦਾਅਵਾ ਕਰਦੇ ਨੇ ਕਿ ਮੇਰੇ ਪਿਤਾ ਪੁਰਖ ਜਿਹੜੇ ਨੇ, ਸਮੁੰਦਰੀ ਪਰਿਵਾਰ ਜਿਹੜਾ, ਉਹਨੇ ਕੌਮ ਦੇ ਲਈ ਵੱਡੀਆਂ ਲੜਾਈਆਂ ਲੜੀਆਂ ਤੇ ਇਸ ਗੱਲ ਦੇ ਮੁਆਵਜ਼ੇ ਵਿੱਚ ਵੋਟ ਦੀ ਮੰਗ ਵੀ ਕਰਦੇ ਨੇ। ਵੋਟ ਦੀ ਮੰਗ ਕੋਈ ਵੀ ਕਰ ਸਕਦਾ, ਪਰ ਮੈਨੂੰ ਇਸ ਗੱਲ ਦੇ ਲਈ ਬੜਾ ਅਫਸੋਸ ਹੋਇਆ ਕਿ ਉਹਨਾਂ ਦੇ ਹਾਜ਼ਰੀ ਦੇ ਵਿੱਚ ਕੀ ਹੁਣ ਵੋਟਾਂ ਹੀ ਸਿਰਫ ਤੁਹਾਡੇ ਲਈ ਮਾਇਨੇ ਰੱਖੀਆਂ ਸਿਰਫ? ਕਿ ਤੁਹਾਡੇ ਸਾਹਮਣੇ ਤੁਸੀਂ ਆਪਣੇ ਆਪ ਨੂੰ ਵੱਡੇ ਸਿੱਖ ਪਰਿਵਾਰ ਹੋਣ ਦਾ ਦਾਅਵਾ ਕਰਦੇ ਹੋ, ਕਿ ਤੁਹਾਨੂੰ ਇਸ ਗੱਲ ਦੇ ਲਈ ਉਸ ਸਮੇਂ ਕੋਈ ਟਿੱਪਣੀ ਯਾਦ ਨਹੀਂ ਆਈ ਕਿ ਧਰਮ ਦੀ ਤੋਹੀਨ ਕਰ ਰਹੇ ਹੋ, ਉਸ ਸਿੱਖ ਧਰਮ ਦੀ ਤੋਹੀਨ ਕਰ ਰਹੇ ਹੋ, ਉਸ ਦਸਤਾਰ ਦੀ ਤੋਹੀਨ ਕਰ ਰਹੇ ਹੋ?
ਲੀਡਰਾਂ ਵੱਲੋਂ ਅਜਿਹੀ ਬਿਆਨਬਾਜ਼ੀ ਇਹਨਾਂ ਦੇ ਇਰਾਦਿਆਂ ਤੇ ਸਵਾਲ ਖੜੇ ਕਰਦੀ ਹੈ, ਬੇਹੱਦ ਸ਼ਰਮਨਾਕ ਤੇ ਪਰੇਸ਼ਾਨ ਕਰਨ ਵਾਲੀ ਵੀ ਹੈ। ਪਰ ਪੰਜਾਬ ਜਵਾਬ ਦੇਗਾ, ਕਿਉਂਕਿ ਅਮਨ ਭਾਈਚਾਰੇ ਦੀ ਸਾਂਝ ਦਾ ਪ੍ਰਤੀਕ ਇਹ ਸੂਬਾ ਹਮੇਸ਼ਾ ਚਾਹੁੰਦਾ ਹੈ ਸਿਆਸਤ ਕਰੋ, ਪਰ ਧਰਮ ਦੇ ਨਾਮ ਤੇ ਨਹੀਂ। Bureau report, PTC news.